ਹੂੰ ਹੂੰ।
ਇਹਨੂੰ ਸੁਣ ਕੇ ਫਿਰ ਆਹ ਰੰਗੀਏ ਸੀ ਇੱਕ ਪੱਖੋਂ ਦਾ, ਪੱਖੋਂ ਦਾ ਰੰਗੀਏ ਵਿਆਹਿਆ ਦੀ, ਸਹੁਰੇ ਘਰ ਰਹਿੰਦਾ ਸੀ, ਉਹਦਾ ਨਾਮ ਵੀ ਸੁੱਚਾ ਸੀ, ਉਹ ਵੀ ਫੌਜੀ ਸੀਗਾ।
ਸੁੱਚਾ ਜੀ। ਠੀਕ ਹੈ ਜੀ।
ਚੱਲ ਉਹਦੇ ਨੂੰਹ ਦਾ ਵੀ ਇਹੀ ਕਾਰਨ ਹੋ ਗਿਆ। ਤੇ ਉਹਦਾ ਪੁੱਤ ਚੰਦ ਦਾ ਮੈਂ ਨਿੱਕੇ ਜਿਹੇ ਹੁੰਦੇ ਨੂੰ ਦੇਖਿਆ, ਆਪਣੇ ਨਾ ਗੁਰਬਚਨ ਕੋਲੇ ਆਉਣਾ ਡੋਡੇ ਦੇ ਕੋਲੇ, ਉਸ ਟਾਈਮ ਉਹ ਬੰਦਾ ਹੈਗਾ ਸੀ ਪੰਤਾਲੀ ਪੰਜਾਹ ਸਾਲ ਦਾ, ਉਹ ਮੈਂ ਦੇਖਿਆ ਜਵਾਨ ਬੜਾ ਸੀਗਾ। ਇਹਨੇ ਭਾਈ ਜਦੋਂ ਭੱਜ ਗਿਆ ਵੀ ਮਾਰਾਂਗੇ ਉਹਨਾਂ ਨੂੰ, ਤੇ ਵੀ ਹੋਰ ਤਾਂ ਹੁਣ ਕੋਈ ਇਲਾਜ ਨਹੀਂ, ਦੋ ਨਾਲ ਡਾਕੂ ਰਲਾ ਲਏ, ਗੰਡਾ ਤੇ ਕੇਰਾ ਕਿਸਨਾ ਰਲਾਏ।
ਠੀਕ ਹੈ।
ਪਹਿਲਾਂ ਤਾਂ ਉਹ ਉਹਦੇ ਕੰਨੀ ਦੇ ਦੀ, ਬਿਸਨੇ ਕੰਨੀ ਦੇ, ਉਹ ਤੋਂ ਖਾਂਦੇ ਪੀਂਦੇ ਸੀ, ਫਿਰ ਉਹ ਹੀ ਇਹਦੇ ਨਾਲ ਰਲ ਗਏ, ਕਿਉਂ ਇਹ ਜਿਹੜੇ ਬੰਦਵਾਸ ਹੁੰਦੇ ਇਹਨਾਂ ਦੀ ਯਾਰੀ ਇਹੀ ਜਿਹੀ ਹੁੰਦੀ ਆ।
ਹੂੰ।
ਉਹ ਨਾ ਲੋਟ ਆਇਆ ਕਰੇ। ਉਹ ਵੀ ਬੜਾ ਦਲੇਰ ਕਹਾਉਂਦਾ ਸੀ, ਗੜਾਸੀ ਰੱਖਿਆ ਕਰੋ। ਉਹਨਾਂ ਟਾਈਮਾਂ 'ਚ ਗੜਾਸੀ ਰਫਲ ਵਰਗਾ ਕੰਮ ਸੀ, ਅਗਲਾ ਕਹਿੰਦਾ ਗੜਾਸੀ ਹੈ, ਦੇਖੋ ਇੰਨਾ ਲੋਕ ਡਰਦੇ ਸੀਗੇ। ਤੇ ਇਹ ਜੀ ਆਪਦੇ ਖੇਤ ਬੈਠਾ, ਉਹ ਚੰਦ ਇਹਨਾਂ ਦੀ ਰੋਟੀ ਲੈ ਕੇ ਵਗ ਗਿਆ, ਇੱਕ 'ਚ ਬੈਠੇ ਨੇ ਬਾਗੇ ਰੋਟੀ ਖਾਣ ਆਏ।
ਹੂੰ।
ਉਹ ਚੰਦ ਇਹਨੂੰ ਫਿਰ ਮਿਹਣੇ ਮਾਰਨ ਲੱਗ ਗਿਆ ਇਹਦਾ ਮੁੰਡਾ। ਉਹ ਕਹਿੰਦਾ ਬਦਮਾਸ਼ਾਂ ਨੂੰ ਨਾਲ ਲਈ ਫਿਰਦਾ, ਮੈਂ ਦੁਸ਼ਮਣ ਕਹਿੰਦਾ ਆਪਣੇ ਸਾਹਮਣੇ ਤੇਰੀ ਨੂੰਹ ਨੂੰ ਲਈ ਫਿਰਦਾ, ਇਹ ਤੇਰਾ ਕੀ ਜਿਉਣਾ ਹੂੰ, ਤੇਰੇ ਨਾਲ ਏਡੇ ਏਡੇ ਬੰਦਵਾਸ ਨੇ।
ਹੂੰ।
ਉਹਨੇ ਫਿਰ ਉਹਦਾ ਸਮਾ ਵਾਲੇ ਦਾ ਜ਼ਿਕਰ ਕਰਿਆ, ਕਹਿੰਦਾ ਤੇਰੇ ਜੈਸਾ ਨਾਮਾ ਤੀ ਸਮਾ ਦੇ ਵਿੱਚ ਇਸ ਕੁੱਕਰ ਦੀ ਜਿਸਨੇ ਮਕਾਤੀ ਰਿਚੀ ਜੀ, ਕਹਿੰਦਾ ਤੇਰੇ ਵਰਗਾ ਨਾਂ ਤਾਂ ਉੱਥੇ ਸੀ, ਕੁੱਕਰ ਮਾਰਤਾ ਉਸੇ ਟਾਈਮ।
ਹੂੰ।
ਹੂੰ ਤੂੰ ਕਹਿੰਦਾ ਪਿਓ ਦਾ ਪੁੱਤ ਨਹੀਂ ਕਿਸੇ ਦਾ ਚੱਕਿਆ, ਸ਼ਰਮ ਨਹੀਂ ਆਉਂਦੀ, ਉਹ ਕੁਹਾੜੇ ਨੱਕਿਆ ਮਿਹਣੇ ਲੱਗ ਗਿਆ ਉਹਨੂੰ ਮਾਰਨ। ਤੂੰ ਕਹਿਣਾ ਕਰੀ ਮੈਂ ਫੌਜ ਦੀ ਨੌਕਰੀ, ਮੇਰੇ ਭਾਰੀ ਚੱਕੀ ਲਿੱਦ ਦੀ ਠੋਕਰੀ।
ਹੂੰ ਹੂੰ। ਵਿੱਚ ਸਮਝੇ।
ਪਿਓ ਦਾ ਪੁੱਤ ਹਾਂ ਲਾਗਾ ਤਾਨੇ ਮਾਰਨਾ। ਕਹਿੰਦਾ ਪਿਓ ਦਾ ਪੁੱਤ ਹੁੰਦਾ ਮਾਂ ਨੇ ਖਾਰ ਸੋਚਿਆ, ਜੀਵਨਾ ਕੀ ਤੇਰਾ ਤਰ ਘਰ ਸੋਚਿਆ, ਨਹੀਂ ਮਨ ਸੁਥਰਾ ਮਨਾ ਕੇ ਦਾੜੀ ਨੂੰ, ਨਹੀਂ ਲਾ ਦੇ ਜੱਟ ਦੀ ਗੜਾਸੀ ਦਾੜੀ ਨੂੰ। ਕਹਿੰਦਾ ਨਹੀਂ ਸੁਥਰਾ ਬਣ ਜਾ, ਤੀਵੀਆਂ ਵਾਲੇ ਕੱਪੜੇ ਪਾ ਲਾ।
ਹੂੰ।
ਉਹ ਤਾਨੇ ਮਾਰੇ ਭਾਈ। ਉਹ ਕਹਿੰਦਾ ਫਿਰ ਅੱਜ ਦਾ ਦਿਨ ਹੀ ਰੋਟੀ ਖਾਣੀ ਹੈ ਤੇਰੀ, ਸ਼ੇਰਾ ਪਰਵਾਹ ਨਾ ਮੰਨ, ਹੁਣ ਨਹੀਂ ਛੱਡਦੇ।
ਹੂੰ।
ਰੋਟੀ ਖਾ ਕੇ ਜੀ ਤਿਆਰ ਹੋ ਗਏ। ਉਧਰੋਂ ਪਿੰਡੋਂ ਸੀ I D ਦੇਤੀ ਵੀ ਸਾਧ ਤੀ ਬਾਹਰ ਰਹਿੰਦਾ ਜਿਵੇਂ ਤੁਹਾਡੇ ਬੈਲਾਂ ਨੇ ਐਂ।
ਹੂੰ।
ਉਹ ਕਹਿੰਦੀ ਦਵਾਈ ਲਿਆਉਣਾ, ਕਹਿੰਦਾ ਚੱਲ। ਕਹਿੰਦੀ ਬਾਬੇ ਦਾ ਡਾਰਾ, ਕਹਿੰਦਾ ਕਿਹੜਾ ਬਾਬਾ ਗੜਾਸੀਆ ਨੇੜੇ ਨਹੀਂ ਆਉਣ ਦਾ, ਕਹਿੰਦਾ ਪਰਵਾਹ ਨਾ ਮੰਨ। ਚਲੋ ਪਹੇ ਪੈ ਗਏ ਵੀ ਆਪਾਂ ਨਰਾਲੇ ਕੇ ਦਿਸ ਜਾਂਗੇ। ਕਣਕ ਪਕਾਹਾਂ ਦੀ ਰੁੱਕ ਸੀ, ਰੁੱਤ ਦੀ ਬੁੜੀਆਂ ਪਕਾ ਝੁਕਦੀਆਂ ਤੀ। ਜਦੋਂ ਲੰਘੇ ਪਹੇ ਕਿਉਂ ਉੱਥੋਂ ਦਾ ਪ੍ਰਾਹੁਣਾ ਦੀ, ਉਹ ਕੁੜੀਆਂ ਕਹਿੰਦੀਆਂ ਕਿਵੇਂ ਵਿਹਲਾ ਫਿਰਦਾ ਜੀਜਾ, ਇੱਕ ਹੀ ਪੈਲੀ ਪੱਠਾ ਕਿਉਂ ਨਹੀਂ ਬੀਜਿਆ? ਉਹ ਕਹਿੰਦੇ ਅੱਜ ਕਿਵੇਂ ਵਿਹਲਾ ਜਿਹਾ ਫਿਰਦਾ, ਕੋਈ ਬੀਜਾ ਨਹੀਂ, ਪਕਾ ਪਕੂ ਬੀਜੀ ਨਹੀਂ।
ਹੂੰ।
ਉਹ ਕਹਿੰਦਾ ਛੱਡ ਤੇ ਪਕਾ ਦੇ ਖਿਆਲ ਨਹੀਂ, ਕਹਿੰਦਾ ਮਿਰਗ ਤੇ ਅੱਜ ਹਰਨੀ ਮਾਰਨੀ, ਵੀ ਜੇ ਇਹਨਾਂ ਨੂੰ ਤੀਵੀਂ ਕਹਤਾ ਪੈਂਦੀਆਂ ਤਾਂ ਰੌਲਾ ਪਾ ਦੇਣ।
ਹੂੰ।
ਕਹਿੰਦਾ ਅੱਜ ਸ਼ਿਕਾਰ ਖੇਡਣ ਜਾਂਦੇ, ਇੱਕ ਮਿਰਗ ਮਾਰਨਾ, ਇੱਕ ਹਰਨੀ ਮਾਰਨੀ ਹੈ। ਐਨੇ ਜਲਾਹਾ ਪਈ ਤੀਵੀਂ ਨੂੰ ਲਈ ਜਾਂਦਾ ਡੰਡੀ ਡੰਡੀ, ਕਿ ਸਿੱਧੀ ਡੰਡੀ ਪਾ ਲੈਂਦੇ ਪੈਸਿਆਂ ਚੋਂ ਨਾ ਸਿੱਧੀ ਹੋ ਜਾਂਦਾ ਲਗਾ ਰੇਤੇ 'ਚ ਵੜਾਂਗੇ।
ਹੂੰ।
ਉਹਨੇ ਆਖਿਆ ਵੀ ਹੋ ਜਾਂਦੇ ਨੇ। ਉਹ ਤਾਂ ਕੋਈ ਭੱਜ ਕੇ ਮੂਹਰ ਦੇ ਹੋ ਕੇ ਜਲਾਹਾ ਤਾਂ ਡਰ ਗਿਆ। ਕਹਿੰਦੇ ਖੜ ਜਾ ਕੋਈ, ਜਲਾਹੇ ਨੇ ਦੇਖਿਆ ਪੰਜ ਰਫਲਾਂ ਵਾਲੇ ਬੰਦੇ ਨੇ।
ਹੂੰ।
ਕਹਿੰਦਾ ਖੜ ਜਾ, ਕੌਣ ਹੈ? ਉਹ ਜਲਾਹਾ ਕਹਿੰਦਾ ਜੀ ਘਰ ਮੇਰੇ ਰੰਗੀਏ ਜਲਾਹਾ ਜਾਤ ਦਾ, ਪੈ ਗਿਆ ਭਰਮ ਸੋਨੂੰ ਕਿਹੜੀ ਬਾਤ ਦਾ, ਗੱਲਾਂ ਕਰੋ ਭਾਵੇਂ ਚਾਰ ਘੜੀ, ਲੁਕੋ ਲੋ ਜਿਹੜੀ ਤੁਹਾਡੇ ਹੱਥ 'ਚ ਫੜੀ।
ਗੁੱਸੇ ਵਿੱਚ ਚੱਲਦਾ ਨਿਕੰਮਾ ਸੰਦ ਜੀ, ਹੁੰਦਾ ਜਾਂਦਾ ਕੋਹੜੀ ਦਾ ਪਸਾਹ ਬੰਦ ਜੀ। ਕਹਿੰਦਾ ਯਾਰ ਰਾਫਲਾਂ ਨੂੰ ਮੂਧੀਆਂ ਕਰ ਲੋ, ਮੈਨੂੰ ਡਰ ਲੱਗਦਾ ਇਹ ਤੋਂ, ਗੱਲਾਂ ਮੇਰੇ ਨਾਲ ਕਿੰਨੀਆਂ ਕਰ ਲੋ। ਕਹਿੰਦੇ ਜਾ ਮਾਰਿਆ ਗਿਆ ਜੀ ਮੈਂ ਤਾਂ ਭੁਲੇਖੇ 'ਚ।
ਇਹ ਤਾਂ ਵੀ ਦਰਵੇਸ਼ ਹੀ ਹੈ ਕੋਈ।
ਹਾਂ ਹਾਂ ਵੀ ਤਾਂ ਹੋਰ ਹੀ ਲੜ ਗਿਆ ਸੀ ਭਾਈ। ਗਏ ਜਦੋਂ ਉਹ ਜਨਾਨੀ ਨੇ ਦੇਖ ਲਏ, ਕਹਿੰਦੀ ਵੀ ਬਾਬਾ ਤਾਂ ਹੋ ਆਉਂਦਾ, ਭੱਜ ਆ।
ਹੂੰ।
ਉਹ ਸੂਰਮਾ ਕਹਾਉਂਦਾ ਸੀ। ਉਹ ਕਹਿੰਦੀ ਸ਼ੇਰ ਦਾ ਕੀ ਹੁੰਦਾ ਵੇ ਬੱਦਲ ਗੱਜੇ ਤੋਂ, ਤੇਰਾ ਕੀ ਹਰਜ ਹੁੰਦਾ ਦੱਸ ਭੱਜੇ ਤੋਂ, ਜਾਨ ਤੂੰ ਬਚਾ ਲਾ ਪਕਾਹੀ ਵੜ ਕੇ, ਖਸਮਾਂ ਨੂੰ ਖਾਵੇ ਫਕੀਰ ਕੱਢ ਕੇ।
ਹੂੰ।
ਕਹਿੰਦੀ ਭੱਜ ਆ। ਕਹਿੰਦਾ ਭੱਜਦਾ ਨਹੀਂ, ਨੇੜੇ ਤਾਂ ਲੱਗਣ ਮੇਰੇ, ਬਾ ਨੇੜੇ ਵਾਗੇ।
ਗੜਾਸੀ ਤੇ ਮਾਣ ਸੀ।
ਹਾਂ, ਕਹਿੰਦਾ ਗੜਾਸੀ ਹੈ ਮੇਰੇ ਕੋਲੇ। ਉਹ ਕਹਿੰਦੀ ਹਜੇ ਵੀ ਭੱਜ ਆ। ਕਹਿੰਦਾ ਸੂਰਮੇ ਦਾ ਕੰਮ ਨਹੀਂ ਹਿੰਮਤ ਹਾਰਨੀ, ਨੇੜੇ ਹੋ ਕੇ ਮਾਰਨ ਜੇ ਰਫਲ ਮਾਰਨੀ। ਫੇਰ ਕਿੱਥੇ ਲਵੇ ਲੱਗਣ ਦੇ, ਤਿੰਨ ਸੀਗੇ, ਮਾਰਿਆ ਫੈਰ। ਪਹਿਲੇ ਰੱਖੇ ਫੈਰ ਨਾਲ ਡਿੱਗ ਪਈ ਗੜਾਸੀ ਚਾੜੀ ਜੀ, ਮੁੱਖ ਚੋਂ ਨਿਕਲੀ ਸੀ ਆਵਾਜ਼ ਮਾੜੀ ਜੀ, ਲਾ ਪਾਣੀ ਮੁੱਖ ਖੜੀਆਂ ਜੇ ਗੈਲ ਜੀ, ਐਨੀ ਨਾਲ ਕਰਤਾ ਸੁੱਚੇ ਨੇ ਫੈਰ ਜੀ। ਮਾਰਿਆ ਸੁੱਚੇ ਨੇ ਫੈਰ, ਕਰਤਾ ਖਤਮ। ਗਿਆਰ੍ਹਵੀਂ ਨਾਲ ਲਾਤਾ ਲਿਟਣ ਖੋਰ ਤੇ, ਖੋਰ ਤੇ ਮਾਰਦੇ ਸੀ ਕਾਂਖ ਚੁੰਝਾ ਲਹੂ ਦੇ ਸੋਰ ਤੇ। ਫਿਰ ਤਾਂ ਦਸ ਗਿਆਰਾਂ ਗੋਲੀਆਂ ਇਕੱਠੀਆਂ ਹੀ ਮਾਰੀਆਂ। ਮਾਰ ਕੇ ਜਦੋਂ ਪਿੰਡ ਨੂੰ ਆ ਗਏ, ਜਿਹੜੇ ਮੁੰਡੇ ਅੱਗੇ ਜਾਂਦੇ ਸੀ ਉਹਦੀ ਮਾਂ ਮਾਂ ਨੇ ਸਿਆਣ ਲਏ, ਪਤਾ ਲੱਗ ਗਿਆ ਵੀ ਤੁਹਾਡਾ ਮੁੰਡਾ ਮਾਰਤਾ ਉੱਥੇ।
ਹੂੰ।
ਨਾਲ ਹੀ ਉਹ ਮਾਰੀ, ਦੋਨੇ ਮਾਰੇ। ਉਹ ਦੇਖ ਲਿਆ ਵੀ ਇਹ ਤਾਂ ਸਾਡੇ ਘਰ ਹੀ ਆਉਂਦੇ ਹੁੰਦੇ, ਵੀ ਅੱਜ ਇਹਦੇ ਨਾਲ ਰਲੇ ਫਿਰਦੇ ਆ।
ਹੂੰ।
ਉਹਨੇ ਫਿਰ ਕਿਹਾ, ਕਹਿੰਦੀ ਪੁੱਤ ਮਰਵਾਤਾ ਪੁੱਤ ਦੇ ਮਲਾਪਿਓ, ਕਿੱਥੇ ਪਾਪ ਭਰੋਗੇ ਐਡਾ ਪਾਪੀਓ, ਬਿਨਾਂ ਰਾਫਲਾਂ ਤੋਂ ਆਉਂਦੇ ਪੁੱਤ ਮਾਰ ਕੇ, ਉੱਤੋਂ ਦੀ ਦੀ ਸੋਚਿਆ ਮੈਂ ਖੇਸ ਵਾਰ ਕੇ। ਕਹਿੰਦੀ ਉਹਦੇ ਕੋਲ ਤਾਂ ਗੜਾਸੀ ਤੇ ਤੁਹਾਡੇ ਕੋਲ ਰਾਵਣ, ਜੇ ਤੁਸੀਂ ਊਂ ਮਾਰ ਕੇ ਆਉਂਦੀ, ਕਹਿੰਦੀ ਸੁੱਚਾ ਤੈਨੂੰ ਮੈਂ ਸੇ ਖੇਸ ਦਿੰਦੀ ਵਾਰ ਕੇ।
ਹੂੰ।
ਪਰ ਉਹ ਕਤਲ ਫਿਰ ਉਸ ਉਹ ਸੁੱਚੇ ਨੂੰ ਵੀ ਫਾਂਸੀ ਲੱਗ ਗਈ। ਉਹ ਸੁੱਚੇ ਨੂੰ ਅੱਸੀ ਕੁ ਸਾਲ ਹੋਏ ਨੇ।
ਠੀਕ ਹੈ।
ਤੇ ਵੀ ਇਹੋ ਜਿਹੇ ਮਤਲਬ ਯੋਧੇ ਬੰਦੇ ਹੁੰਦੇ ਆ ਜਿਨ੍ਹਾਂ ਨੇ ਆਪਦੀ ਅਣਖ ਦੀ ਖਾਤਰ, ਤੇ ਉਹਦਾ ਤਾਂ ਵਿਚਾਰੇ ਦਾ ਸੁੱਚੇ ਦਾ ਤਾਂ ਕੁਛ ਰਿਹਾ ਨਹੀਂ, ਕੋਈ ਜਨਾਨੀ ਮਰ ਗਈ ਮਗਰ ਕੋਈ ਬੱਚਾ ਬੁੱਚਾ ਹੈ ਨਹੀਂ, ਤਾਂ ਉਹਨਾਂ ਦਾ ਖਤਮ ਹੋ ਗਿਆ।
ਹੂੰ।
ਜਿਹੜੇ ਰੰਗੀਆਂ ਵਾਲੇ ਨੇ ਉਹਨਾਂ ਦਾ ਪਰਿਵਾਰ ਹੈਗਾ, ਇਹਨਾਂ ਦਾ ਪਰਿਵਾਰ ਹਜੇ ਵੀ ਹੈ। ਜਿਹੜਾ ਘੁੱਕਰ ਕਾ ਲਾਣਾ ਹੈ ਉਹ ਤਾਂ ਲੰਬਰਦਾਰ ਨੇ, ਬਹੁਤ ਵੱਡਾ ਪਰਿਵਾਰ ਹੈ, ਹਜੇ ਉਹਨਾਂ ਦੇ ਘਰੇ ਲੰਬਰਦਾਰੀ ਹੈ। ਬਹੁਤ।